ਸਤਿ ਸ੍ਰੀ ਆਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਰੱਬ ਦੀ ਬੇਅੰਤ, ਬੇਹਿਸਾਬ ਤੇ ਬੇਮਿਸਾਲ ਬਖਸ਼ੀਸ਼ ਬਾਰੇ, ਜਿਸ ਨੂੰ ਅਸੀਂ ਇਹ ਜੀਵਨ, ਇਹ ਸਾਹ ਤੇ ਇਹ ਪਿਆਰ ਦਿੱਤਾ। ਸਾਡੀ ਜ਼ਿੰਦਗੀ ਵਿੱਚ ਅਨੇਕਾਂ ਪਲ ਅਜਿਹੇ ਆਉਂਦੇ ਹਨ ਜਦੋਂ ਸਾਡੀ ਮਿਹਨਤ, ਯਤਨ ਕਾਫੀ ਨਹੀਂ ਹੁੰਦੇ। ਉਹਨਾਂ ਪਲਾਂ ਵਿੱਚ ਸਾਨੂੰ ਜੋ ਸਹਾਰਾ ਮਿਲਦਾ ਹੈ, ਉਹ ਹੁੰਦੇ ਹਨ ਰੱਬੀ ਆਸ਼ੀਰਵਾਦ, ਯਾਨੀ ਕਿ DivineBlessings। ਇਹ ਆਸ਼ੀਰਵਾਦ ਕਿਸੇ ਰੂਪ ਵਿੱਚ ਵੀ ਹੋ ਸਕਦਾ ਹੈ: ਮਾਤਾ-ਪਿਤਾ ਦੀਆਂ ਦੁਆਵਾਂ, ਗੁਰੂ ਦੀ ਕਿਰਪਾ, ਕਿਸੇ ਅਣਜਾਣ ਦੀ ਮਦਦ ਜਾਂ ਰੱਬ ਵੱਲੋਂ ਆਈ ਅਚਾਨਕ ਰਾਹਤ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਡੀਆਂ ਦੁਆਵਾਂ ਤੁਰੰਤ ਕਬੂਲ ਨਹੀਂ ਹੁੰਦੀਆਂ, ਇਸ ਦਾ ਮਤਲਬ ਰੱਬ ਨੇ ਸਾਨੂੰ ਸੁਣਿਆ ਨਹੀਂ। ਪਰ ਯਕੀਨ ਜਾਣੋ, ਰੱਬ ਦੀ ਬਖਸ਼ੀਸ਼ ਇੱਕ ਐਸੀ ਬਰਸਾਤ ਹੈ ਜੋ ਬਿਨਾਂ ਮੰਗੇ ਵੀ ਬਰਸਦੀ ਰਹਿੰਦੀ ਹੈ। ਅਸੀਂ ਕਈ ਵਾਰ ਆਪਣੇ ਜੀਵਨ ਵਿੱਚ ਹੋ ਰਹੀ ਚੰਗੀ ਘਟਨਾ ਨੂੰ ਇਤਫ਼ਾਕ ਸਮਝ ਲੈਂਦੇ ਹਾਂ, ਪਰ ਜਦੋਂ ਅਸੀਂ ਗਹਿਰਾਈ ਨਾਲ ਸੋਚਦੇ ਹਾਂ ਤਾਂ ਸਮਝ ਆਉਂਦੀ ਹੈ ਕਿ ਇਹ ਇਤਫ਼ਾਕ ਨਹੀਂ, ਸਗੋਂ ਰੱਬ ਦੀ ਕਿਰਪਾ ਹੁੰਦੀ ਹੈ। ਅਸੀਂ ਅਕਸਰ ਮੰਗਦੇ ਹੀ ਰਹਿੰਦੇ ਹਾਂ, ਪਰ ਕਦੇ ਇਹ ਸੋਚਿਆ, ਜੋ ਮਿਲ ਰਿਹਾ ਉਹ ਕਿੱਡੀ ਵੱਡੀ ਬਖਸ਼ੀਸ਼ ਹੈ ਜੋ ਸਾਨੂੰ ਨਜ਼ਰ ਨਹੀਂ ਆਉਂਦੀ? ਪਰ ਜਦੋਂ ਕੋਈ ਗੱਲ ਬਣ ਜਾਵੇ ਬਿਨਾਂ ਕੋਸ਼ਿਸ਼ ਦੇ, ਅਤੇ ਜਦੋਂ ਰਸਤੇ ਖੁੱਲ੍ਹ ਜਾਣ ਬਿਨਾਂ ਕਿਸੇ ਬਾਹਰੀ ਦਰਵਾਜ਼ੇ ਦੇ, ਤਦ ਸਮਝਿਓ ਕਿ ਰੱਬ ਨੇ ਬਾਂਹ ਫੜ ਲਈ ਹੈ। ਰੱਬ ਦੀ ਬਖਸ਼ੀਸ਼ ਉਹ ਰੂਹਾਨੀ ਤਾਕਤ ਹੈ ਜੋ ਸਾਨੂੰ ਦੁੱਖਾਂ ਵਿੱਚ ਹੌਸਲਾ ਦਿੰਦੀ ਹੈ ਤੇ ਖੁਸ਼ੀਆਂ ਵਿੱਚ ਸ਼ੁਕਰਗੁਜ਼ਾਰ ਬਣਾਉਂਦੀ ਹੈ। ਰੱਬੀ ਆਸ਼ੀਰਵਾਦਾਂ ਨੂੰ ਲੈਣ ਲਈ ਸਾਡਾ ਰੱਬ ਨਾਲ ਸੰਬੰਧ ਮਜ਼ਬੂਤ ਹੋਣਾ ਚਾਹੀਦਾ ਹੈ। ਜਦੋਂ ਅਸੀਂ ਸੱਚੇ ਦਿਲੋਂ ਰੱਬ ਨੂੰ ਯਾਦ ਕਰਦੇ ਹਾਂ ਤਾਂ ਰੱਬ ਆਪਣੀਆਂ ਰਹਿਮਤਾਂ ਨਾਲ ਸਾਨੂੰ ਨਵਾਜ਼ਦਾ ਹੈ। ਅਸੀਂ ਸਦਾ ਆਪਣੀ ਜ਼ਿੰਦਗੀ ਵਿੱਚ ਰੱਬ ਦਾ ਸ਼ੁਕਰ ਮਨਾਉਂਦੇ ਰਹੀਏ, ਨਿਮਰਤਾ ਰੱਖੀਏ ਤੇ ਦੁਨੀਆ ਦੀ ਭਲਾਈ ਬਾਰੇ ਸੋਚੀਏ। ਇਹਨਾਂ ਗੁਣਾਂ ਰਾਹੀਂ ਹੀ ਅਸੀਂ ਰੱਬੀ ਆਸ਼ੀਰਵਾਦ ਦੇ ਹੱਕਦਾਰ ਬਣ ਸਕਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਹਾਂ ਸਰਗੁਣ, ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਧੰਨਵਾਦ।